ਪਾਪਾ ਪਾਪਾ ਸੱਚ ਨਾਲ ਪਹਿਲਾਂ ਬਣਾ ਦਿੰਦੇ ਆ। ਮੈਂ ਬੋਲਿਆ ਸੀ, ਪਾਪਾ, ਮੈਂ ਤਾਂ ਮੇਖਣ ਵਾਲੀ ਬਣਾ ਦੂੰਗਾ। ਆ ਬੋਲਿਆ, ਪੁੱਤ, ਹਲੇ ਤੂੰ ਨਹੀਂ ਬਣਾ ਪਾਊਗਾ। ਮੈਂ ਸੋਚਿਆ ਫਿਰ ਮੈਂ ਬਣਾਉਣ ਲੱਗ ਰਿਹਾ। ਪਾਪਾ ਨੇ ਸੋਚਿਆ, ਹਾਂ, ਤਾਂ ਫਿਰ ਸਹੀ ਆ। ਤਾਂ ਕਰਕੇ ਨਾ ਤਾਂ ਕਰਕੇ ਫਿਰ ਇੱਟ ਬਹੁਤ ਲੱਗ ਰਹੀ ਆ। ਇੱਥੇ ਇੱਥੇ ਆ ਪੇਜ ਲੱਗਿਆ ਤੇ ਮੇਖ ਲੱਗਿਆ, ਹਰ ਦੁਨੀਆ ਦੇ ਮੇਖ ਲੱਗਿਆ ਆ ਆ ਪੇਜ ਲੱਗਿਆ, ਅਮ ਆ ਮਾਈਨਸ ਪੇਜ ਲੱਗਿਆ। ਆਹ ਮੇਖਾਂ ਹੁੰਦੀਆਂ ਵਾ, ਬਲੈਕ ਮੇਖਾਂ ਕੀੜੀਆਂ, ਕਿਸੇ ਨੂੰ ਨਹੀਂ ਪਤਾ ਹੁੰਦਾ, ਮੈਨੂੰ ਪਤਾ ਸੀ। ਸਭ ਆ ਕੰਮ ਮੈਂ ਕੀਤਾ। ਮੈਂ ਯੂਟਿਊਬ ਤੇ ਦੇਖਿਆ ਹੈ ਆ ਸੱਚ ਪਹਿਲਾਂ ਬਣਾਉਂਦੇ ਆ। ਮੈਂ ਦਿਮਾਗ ਲਾਇਆ, ਮੈਂ ਸੋਚਿਆ ਮੈਂ ਲੱਕੜ ਲੈ ਕੇ ਨਾ ਮੈਂ ਬਣਾਉਂਦਾ ਵਾ।
ਖਾਸੀਅਤ ਇਹ ਕੀਤੀ ਆ ਕਿ ਇਹਦੇ 'ਚ ਦੁਨੀਆ ਭਰ ਦੀਆਂ ਮੇਖਾਂ, ਪੇਚ ਪੇਚ ਜਿਵੇਂ ਕਿ ਕੁਛ ਐਸੀ ਚੀਜ਼ਾਂ ਪੇਚ ਵੀ ਵਰਤੇ ਆ, ਜਿਵੇਂ ਕਿ ਕਈਆਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਚੌਰਸ ਮੂੰਹ ਵਾਲਾ ਪੇਚ ਵੀ ਹੁੰਦਾ ਸੀਗਾ, ਚੁਗਾਠ ਦੇ ਪਿੱਛੇ ਮਰੂਏ ਲਈ ਲੱਗਦਾ ਸੀ, ਮਰੂਏ ਨਾਲ ਲੱਗਦਾ ਹੁੰਦਾ ਸੀਗਾ, ਉਹ ਪੇਚ ਵੀ ਵਰਤੇ ਆ, ਠੀਕ ਹੈ। ਪਲੱਸ ਮਾ ਪੇਚ ਮਾਈਨਸ ਪੇਚ ਹਾਈਟੈਕ ਦੇ, ਜਿਪਸੀਅਨ ਦੇ, ਠੀਕ ਆ। ਮੇਖਾਂ ਵੀ ਇੱਕ ਸਟੀਲ ਦੀਆਂ ਮੇਖਾਂ ਵੀ ਹੁੰਦੀਆਂ ਜਿਹੜੀਆਂ ਦੀਵਾਰਾਂ 'ਚ ਲੱਗ ਜਾਂਦੀਆਂ ਡਾਇਰੈਕਟ। ਸੋ ਕਹਿਣ ਦਾ ਮਤਲਬ ਇੰਨਾ ਇਹਨਾਂ ਦੇ ਸੁਮੇਲ ਨਾਲ, ਮੇਖਾਂ ਦੇ ਪੇਚਾਂ ਸੁਮੇਲ ਨਾਲ ਇਹ ਤਿਆਰ ਕੀਤੀ ਆ ਅਤੇ ਮੈਨੂੰ ਆਪਦੇ ਬੱਚੇ 'ਤੇ ਮਾਣ ਆ।
Daily Public News ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਜਿਹੜੀ ਗੱਲ ਕਰਾਂਗੇ, ਅੱਜ ਇੱਕ ਛੋਟੇ ਬੱਚੇ ਦੀ ਗੱਲ ਕਰਾਂਗੇ, ਇਹ ਜਿਹਨੂੰ ਗੂਗਲ ਪੇਂਟਰ ਦੇ ਨਾਮ ਤੇ ਵੀ ਜਾਣਦੇ ਨੇ। Ludhiana ਦਾ ਰਹਿਣ ਵਾਲਾ ਛੋਟਾ ਬੱਚਾ ਜਿਹੜਾ ਕਿ ਇਹ ਇੰਨਾ ਕੁ ਜ਼ਿਆਦਾ ਦੁਨੀਆ 'ਚ ਮਸ਼ਹੂ- ਮਸ਼ਹੂਰ ਹੋ ਗਿਆ ਹੈਗਾ, ਜਿਸਨੇ ਕਿ ਆਪਣੀ ਕਲਾਕਾਰੀ ਦੇ ਨਾਲ ਜਿਹੜਾ influencer world book of record ਦੇ ਵਿੱਚ ਆਪਣਾ ਨਾਮ ਦਰਜ ਕਰਾ ਰਿਹਾ ਹੈਗਾ। ਉਹਦਾ ਕਿਸ ਤਰ੍ਹਾਂ ਨਾਮ ਦਰਜ ਹੋਇਆ, ਉਹ ਵੀ ਤੁਹਾਨੂੰ ਦੱਸਾਂਗੇ। ਉਸ ਬੱਚੇ ਨੇ ਇੱਕ ਪੇਂਟਿੰਗ, ਇੱਕ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਇੱਕ ਪਿਕਚਰ ਜਿਹੜੀ ਆ, ਉਹਨੂੰ ਅਲੱਗ ਵੱਖਰੇ ਢੰਗ ਨਾਲ ਬਣਾਇਆ ਹੈਗਾ। ਥ੍ਰੀ ਡੀ ਪਿਕਚਰ ਜਿਹੜੀ ਉਸਨੇ ਬਣਾਈ ਹੈਗੀ ਆ, ਉਹ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। ਜਿਹੜੀ ਉਹ ਪਿਕਚਰ ਆ, ਛੋਟੇ ਛੋਟੇ ਇਹ ਜਿਹੜੇ ਨਟ ਨਟ ਬੋਲਟ ਪੇਚ ਉਹਨਾਂ ਦੇ ਨਾਲ ਬਣਾਈ ਆ, ਜਿਹੜੀ ਕਿ ਇੱਕ ਹਰ ਕੋਈ ਦੇਖ ਕੇ ਮਨ ਭਾਉਂਦੀ ਪਿਕਚਰ ਹੈਗੀ ਆ, ਜਿਸ ਨੂੰ ਕਿ ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਤੇ ਸਮਰਪਿਤ ਕੀਤਾ ਹੈਗਾ। ਜਿਸ ਤਰ੍ਹਾਂ ਨਾਲ ਜਿਹੜਾ ਬੱਚਾ, ਬੱਚੇ ਦੇ ਪਿਤਾ ਨੇ ਦੱਸਿਆ, ਉਹਨਾਂ ਨੂੰ ਵੀ ਜਿਹੜਾ ਹੈਗਾ ਅਵਾਰਡ ਜਿਹੜਾ ਮਿਲਿਆ ਹੋਇਆ, ਉਸ ਤੋਂ ਬਾਅਦ ਸਟੇਟ ਅਵਾਰਡ ਉਹਨਾਂ ਨੂੰ ਮਿਲਿਆ ਹੋਇਆ। ਇਸ ਤੋਂ ਬਾਅਦ ਬੇਟੇ ਨੂੰ, ਬੇਟੇ ਦਾ ਨਾਮ ਹੈਗਾ ਜਿਹੜਾ influencer book world book record ਦੇ ਵਿੱਚ ਉਹਦਾ ਨਾਮ ਦਰਜ ਹੋਇਆ। ਤੁਸੀਂ ਤਸਵੀਰਾਂ ਦੇਖੋ, ਤੁਸੀਂ ਹੈਰਾਨ ਹੋ ਜਾਣਾ। ਬੱਚਾ ਵੀ ਛੋਟਾ ਜਿਹਾ ਛੋਟੀ ਕਲਾਸ ਦੇ ਵਿੱਚ ਪੜ੍ਹਦਾ ਹੈਗਾ। ਬੱਚੇ ਦੇ ਪਿਤਾ ਨੇ ਦੱਸਿਆ ਕਿ ਉਸਦੇ ਜਿਹੜੇ ਸਕੂਲ ਵਾਲੇ ਨੇ ਉਹ ਉਸਦੀ ਬਹੁਤ ਮਦਦ ਕਰਦੇ ਨੇ, ਬਹੁਤ ਮਦਦ ਕਰਦੇ ਨੇ। ਤੇ ਇਸ ਕਰਕੇ ਸਭ ਤੋਂ ਵੱਡੀ ਗੱਲ, ਛੋਟੀ ਉਮਰ 'ਚ, ਤਿੰਨ ਸਾਲ ਦੀ ਉਮਰ ਦੇ ਵਿੱਚ ਉਸਨੇ ਕਾਰਪੈਂਟਰ ਦਾ ਕੰਮ ਸ਼ੁਰੂ ਕਰ ਦਿੱਤਾ ਸੀ, ਛੋਟੇ ਛੋਟੇ ਇਹ ਜਿਹੜਾ ਸਮਾਨ ਬਣਾਉਣਾ, ਤੇ ਇੱਥੇ ਤੱਕ ਕਿ ਇੱਕ ਥਰੀ ਇੱਕ ਕਿਚਨ ਵੀ ਉਹਨੇ ਘਰ ਦੇ ਵਿੱਚ ਛੋਟੇ ਬੱਚੇ ਨੇ ਤਿਆਰ ਕੀਤੀ ਹੋਈ ਆ, ਜਿਹੜੀ ਕਿ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ। ਬੱਚਾ ਜਦੋਂ ਬੋਲਦਾ ਤੇ ਆਪ ਹੀ ਪਤਾ ਲੱਗਦਾ ਵੀ ਵਾਕਈ ਹੁਨਰ ਹੈਗਾ ਬੱਚੇ ਦੇ ਵਿੱਚ। ਦੇਖੋ ਤਸਵੀਰਾਂ ਤੇ ਦੇਖੋ ਵੀਡੀਓ, ਕੀ ਕਹਿ ਰਿਹਾ ਬੱਚਾ, ਕਿਸ ਤਰ੍ਹਾਂ ਦੀ ਇਹ ਜਿਹੜੀ ਪੇਂਟਿੰਗ ਬਣਾਈ ਗਈ ਆ।
ਯੂ ਬੀ
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਆ ਕਲਾਸ ਯੂ ਕੇ ਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
B V M.
ਕਿੰਨੀ ਉਮਰ ਹੈ ਤੁਹਾਡੀ?
Five year.
ਅੱਛਾ ਜੀ, ਅੱਜ ਤੁਸੀਂ ਜਿਹੜੀ ਵੀਡੀਓ ਬਣ ਫੋਟੋ ਬਣਾਈ ਹੈ, ਇਹ ਕਿਵੇਂ ਬਣਾਈ ਸਾਰੀ? ਕਿੱਦਾਂ ਤੁਹਾਨੂੰ ਆਈਡੀਆ ਆਇਆ? ਕਾਹਦੀ ਕਿਹਦੀ ਬਣਾਈ ਹੈਗੀ ਹੈ ਇਹ?
ਪਾਪਾ ਪਾਪਾ ਸੱਚ ਨਾਲ ਪਹਿਲਾਂ ਬਣਾ ਦਿੰਦੇ ਆ। ਮੈਂ ਬੋਲਿਆ ਸੀ, ਪਾਪਾ ਮੈਂ ਤਾਂ ਮੇਖਣ ਵਾਲੀ ਬਣਾ ਦੂਆ। ਆ ਬੋਲਿਆ, ਪੁੱਤ ਹਲੇ ਤੂੰ ਨਹੀਂ ਬਣਾ ਪਾਊਗਾ। ਮੈਂ ਸੋਚਿਆ ਫਿਰ ਮੈਂ ਬਣਾਉਣ ਲੱਗ ਰਿਹਾ। ਪਾਪਾ ਨੇ ਦੱਸਿਆ ਹਾਂ ਤਾਂ ਫਿਰ ਸਹੀ ਆ, ਤਾਂ ਕਰਕੇ ਨਾ ਤਾਂ ਕਰਕੇ ਫਿਰ ਇੰਟਰਵਿਊ ਆਉਣ ਲੱਗ ਰਹੀ ਆ।
ਅੱਛਾ, ਪਾਪਾ ਪੈਨਸਲ ਨਾਲ ਬਣਾਉਂਦੇ ਹੁੰਦੇ ਆ ਵੀ ਫੋਟੋਆਂ?
ਹਾਂ, ਮੈਂ ਮੈਂ ਸੋਚਿਆ ਮੈਂ ਮੇਖਣ ਨਾਲ ਬਣਾਊਗਾ।
ਅੱਛਾ, ਕਿ ਕਿਹਦੀ ਬਣਾਈ ਆ ਫੋਟੋ ਇਹ?
ਹੂੰ।
ਅੰਬੇ ਅੱਛਾ, ਅੱਜ ਉਹਨਾਂ ਦਾ ਬਰਥਡੇ ਵੀ ਆ?
ਮੇਰਾ ਦੀਦੀ। ਹਾਂ।
ਅੱਛਾ, ਉਹਨਾਂ ਨੂੰ ਦੇਣ ਲਈ ਬਣਾਈ ਸੀਗੀ ਅੱਜ?
ਹੂੰ, ਗਿਫਟ ਬਣਾਏ ਸੀ ਉਹਨਾਂ ਲਈ।
ਗਿਫਟ ਬਣਾਇਆ ਸੀਗਾ।
ਹਾਂ।
ਅੱਛਾ, ਇਹ ਕਿਵੇਂ ਬਣਾਇਆ ਇਹ? ਕੀ ਕੀ ਲਾਇਆ ਹੈਗਾ ਇਹਦੇ ਵਿੱਚ ਤੁਸੀਂ?
ਇੱਥੇ ਇੱਥੇ ਆ ਪੇਜ ਲੱਗਿਆ ਤੇ ਮੇਖ ਲੱਗਿਆ, ਹਰ ਦੁਨੀਆ ਦੀ ਮੇਖ ਲੱਗੀ ਆ। ਆ ਆ ਪੇਜ ਲੱਗਿਆ, ਅਮ ਆ ਮਾਈਨਸ ਪੇਜ ਲੱਗਿਆ। ਆਹ ਮੇਖਾਂ ਹੁੰਦੀਆਂ ਵਾ, ਬਲੈਕ ਮੇਖਾਂ ਕੀੜੀਆਂ, ਕਿਸੇ ਨੂੰ ਨਹੀਂ ਪਤਾ ਹੁੰਦਾ, ਮੈਨੂੰ ਪਤਾ ਸੀ।
ਹੂੰ ਹੂੰ
ਸਭ ਆ ਕੰਮ ਮੈਂ ਕੀਤਾ।
ਹੂੰ ਅੱਛਾ, ਕਿੰਨੇ ਦਿਨ ਲੱਗ ਗਏ ਤੈਨੂੰ ਬਣਾਉਣ ਨੂੰ?
ਪਹਿਲਾਂ ਤਾਂ ਮੈਨੂੰ ਡਾਂਟਾਂ ਵੀ ਬੜੀ ਪਈਆਂ ਸੀ, ਤਾਂ ਕਰਕੇ ਨਾ ਫਿਰ ਮੈਂ ਨਾ ਕੋਸ਼ਿਸ਼ ਕੀਤੀ, ਫਿਰ ਮੈਨੂੰ ਆਇਆ।
ਹੂੰ। ਅੱਛਾ, ਕਿੰਨੀ ਦੇਰ ਕਿੰਨੀ ਦੇਰ ਲੱਗੀ ਬਣਾਉਣ 'ਚ ਇਹਨੂੰ?
ਹਾਂ। ਥ੍ਰੀ ਦਿਨ।
ਥ੍ਰੀ ਦਿਨ ਲੱਗੇ?
ਹੂੰ।
ਅੱਛਾ, ਇਹ ਕਿੱਦਾਂ ਕਿੱਦਾਂ ਫਿੱਟ ਕਿੱਦਾਂ ਕੀਤੀ ਫਿਰ ਸਾਰੀ? ਤੂੰ ਆਪ ਕੀਤੀ ਸਾਰੀ ਫਿੱਟ ਜਾਂ ਪਾਪਾ ਨੇ ਹੈਲਪ ਕੀਤੀ ਨਾਲ?
ਹਾਂ। ਨਹੀਂ, ਪਾਪਾ ਨੇ ਥੋੜ੍ਹੀ ਬਹੁਤੀ ਹੈਲਪ ਕੀਤੀ ਸੀ, ਬਾਕੀ ਮੈਂ ਆਪੇ ਕੀਤਾ ਸੀ।
ਹੂੰ। ਅੱਛਾ, ਹੋਰ ਵੀ ਕਿਸੇ ਦੀ ਬਣਾਉਂਗਾ ਹੁਣ ਅੱਗੇ ਤੋਂ?
ਹਾਂ।
ਹੈਂ, ਅੱਛਾ, ਤੇ ਫਿਰ ਦਿਖਾਈਆਂ ਸਾਰਿਆਂ ਨੂੰ ਤੂੰ ਇਹ ਬਣਾ ਕੇ? ਕਿਹਨੂੰ ਕਿਹਨੂੰ ਦਿਖਾਈ ਫਿਰ?
ਨਹੀਂ, ਹੁਣ ਤਾਂ ਵੱਡੇ ਟੀਵੀ 'ਚ ਆਊਗੀ, ਸਾਰੇ ਸਾਰੇ ਲਾਈਵ ਦੇਖੋ ਵੇ, ਫਿਰ ਛੋਟਾ ਵੀਡੀਓ 'ਚ ਦੇਖੋ ਵੇ।
ਅੱਛਾ, ਠੀਕ ਆ। ਜਦੋਂ ਪਾਪਾ ਨੇ ਦੇਖੀ, ਪਾਪਾ ਖੁਸ਼ ਹੋਏ ਫਿਰ? ਦੇਖਿਆ ਵੀ ਇੰਨੀ ਵਧੀਆ ਤੂੰ ਬਣਾਈ ਆ ਮੇਖਾਂ ਨਾਲ?
ਦੇਖਿਆ ਸੀ।
ਦੇਖਿਆ ਸੀ ਪਾਪਾ ਨੇ?
ਹੂੰ।
ਅੱਛਾ, ਤੇ ਪਾਪਾ ਕੀ ਕਹਿੰਦੇ?
ਪਾਪਾ ਕਹਿੰਦੇ ਸਹੀ ਆ।
ਅੱਛਾ, ਪਾਪਾ ਕੀ ਕੰਮ ਕਰਦੇ ਆ?
ਪਾਪਾ ਲੱਕੜ ਦਾ ਕੰਮ ਕਰਦੇ ਆ।
ਅੱਛਾ, ਲੱਕੜ ਦਾ ਕੰਮ ਕਰਦੇ, ਤਾਂ ਹੀ ਤੈਨੂੰ ਸਾਰਾ ਇਹਨੂੰ ਪਤਾ ਸੀ ਕਿਵੇਂ ਮੇਖਾਂ ਲਾਉਣੀਆਂ ਹੈ।
ਹੂੰ। ਵੈਸੇ ਕਿਹੜੇ ਮਿਸਤਰੀ ਪਹਿਲਾਂ ਲੱਗਦੇ ਹੁੰਦੇ ਸੀ ਨਾ, ਉਹਨਾਂ ਨੂੰ ਉਹਨਾਂ ਨੂੰ ਕੰਮ ਨਹੀਂ ਹੁੰਦਾ ਸੀ ਨਾ, ਉਹਨਾਂ ਨੂੰ ਮੈਂ ਡਿਮਾਂਡ ਦਿੰਦਾ ਹੁੰਦਾ ਸੀ, ਆਹ ਕਰਨਾ, ਆਹ ਕਰਨਾ, ਆਹ ਕਰਨਾ।
ਹਾਂ। ਅੱਛਾ, ਜਿਹੜੇ ਕੰਮ ਕਰਦੇ ਪਾਪਾ ਨਾਲ।
ਹਾਂ।
ਅੱਛਾ, ਉਹਨੂੰ ਨਹੀਂ ਪਤਾ ਲੱਗਦਾ, ਤੈਨੂੰ ਸਾਰਾ ਪਤਾ ਨਾ। ਅੱਛਾ, ਤੇਰਾ ਵਰਲਡ ਰਿਕਾਰਡ ਵੀ ਹੈਗਾ ਆ ਕੋਈ?
ਹਾਂ, ਪਹਿਲਾਂ ਪਹਿਲਾਂ ਵਰਲਡ ਰਿਕਾਰਡ ਬਣਿਆ ਸੀ, ਹੁਣ ਆਹ ਵਰਲਡ ਰਿਕਾਰਡ 'ਤੇ ਆਊ ਵੀ।
ਕੀ ਮਤਲਬ? ਅੱਛਾ, ਵਰਲਡ ਰਿਕਾਰਡ ਬਣ ਗਿਆ ਹੈ। ਪਹਿਲਾਂ ਕਿਹੜਾ ਵਰਲਡ ਰਿਕਾਰਡ ਸੀਗਾ?
ਹਾਂ। ਪਹਿਲਾਂ ਪਹਿਲਾਂ ਨਾ ਮੇਰਾ ਪਹਿਲਾਂ ਨਾ ਪਹਿਲਾਂ ਮੇਰਾ ਵਰਲਡ ਕੋਚ 'ਤੇ ਆਏ ਸੀ ਨਾਮ, ਹੁਣ ਹੁਣ ਵਰਲਡ ਕੋਚ 'ਤੇ ਜਾਊਗੀ।
ਹੂੰ। ਅੱਛਾ, ਕਿਵੇਂ ਹੁਣ ਤੈਨੂੰ ਵਧੀਆ ਲੱਗਦੀ ਹੈ ਬਣਾ ਕੇ? ਕਿੰਨੀ ਖੁਸ਼ੀ ਹੁੰਦੀ ਜੋ ਸਾਰੇ ਤੈਨੂੰ ਪੁੱਛਦੇ ਆ?
ਹੂੰ ਹੂੰ।
ਸਕੂਲ ਵੀ ਦਿਖਾਈ ਫਿਰ ਸਾਰੇ ਨੂੰ ਜਾ ਕੇ? ਕੀ ਕਹਿੰਦੇ ਟੀਚਰ, ਕੀ ਕਹਿੰਦੇ ਤੇਰੇ?
ਟੀਚਰ ਕਹਿੰਦੀ ਸਹੀ ਹੈ, ਬਹੁਤ ਵਧੀਆ ਵਾ।
ਅੱਛਾ, ਠੀਕ।
ਟੀਚਰ
ਟੀਚਰ ਦਾ ਕੀ ਨਾਮ ਆ?
ਆ ਹਮ, ਰੋ ਰੋਈ ਮੈਮ।
ਰੋਹਿਣੀ ਮੈਮ ਆ।
ਹੂੰ ਹੂੰ।
ਖੁਸ਼ ਹੋਏ ਫਿਰ ਮੈਮ? ਆਪਣੇ ਫਰੈਂਡ ਨੂੰ ਦਿਖਾਈਆਂ ਤੁਸੀਂ?
ਹੂੰ।
ਕੀ ਕਹਿੰਦੇ ਫਰੈਂਡ ਫਿਰ?
ਫਰੈਂਡ ਕਹਿੰਦੇ ਬਹੁਤ ਅੱਛੀ ਬਣੀ ਹੈ।
ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਤੇਰਾ ਕਿੱਦਾਂ ਦਿਲ ਕਰ ਗਿਆ ਬਣਾਉਣ ਨੂੰ? ਤੇਰਾ ਖੇਡਣ ਨੂੰ ਦਿਲ ਨਹੀਂ ਕਰਦਾ?
ਨਹੀਂ, ਮੈਂ ਨਾ ਪਤਾ ਕੀ ਕੀਤਾ, ਮੈਂ YouTube ਤੇ ਦੇਖਿਆ ਹੈ ਆ ਸੱਚ ਪਹਿਲਾਂ ਬਣਾਉਂਦੇ ਆ, ਮੈਂ ਦਿਮਾਗ ਲਾਇਆ, ਮੈਂ ਸੋਚਿਆ ਮੈਂ ਲੱਕੜ ਲੈ ਕੇ ਨਾ ਮੈਂ ਬਣਾਉਂਦਾ ਵਾ।
ਹੂੰ। ਫੜ। ਅੱਛਾ ਜੀ, ਤੇ ਲੱਕੜ ਲੈ ਕੇ ਬਣਾਵਾਂ?
ਹਾਂ।
ਅੱਛਾ, ਇੰਨਾ ਵਧੀਆ ਤੈਨੂੰ ਲੱਗਿਆ ਹੈ।
ਹੂੰ।
ਠੀਕ ਆ। ਹੁਣ ਹੋਰ ਕੀ ਬਣਾਉਣਾ ਇਸ ਤੋਂ ਬਾਅਦ ਫਿਰ? ਕੀ ਸੋਚਿਆ ਬਣਾਉਣ ਦਾ ਹੋਰ?
ਮੈਂ ਸੋਚਿਆ ਮੈਂ ਕੁਰਸੀ ਬਣਾ ਲੈਂਦਾ, ਮੈਂ ਟੇਬਲ ਬਣਾ ਲੈਂਦਾ, ਮੈਂ ਦਰਵਾਜ਼ਾ ਬਣਾ ਲੈਂਦਾ, ਆ ਅਲਮਾਰੀ ਬਣਾ ਲੈਂਦਾ।
ਪਾਪਾ ਨਾਲ ਸਾਰੀ ਹੈਲਪ ਕਰਾਉਣਾ?
ਹੂੰ।
ਤੇਰਾ ਖੇਡਣ ਨੂੰ ਦਿਲ ਨਹੀਂ ਕਰਦਾ? ਜਿੱਦਾਂ ਬਾਹਰ ਬੱਚੇ ਅੱਜ ਕੱਲ੍ਹ ਫੋਨ ਚਲਾਉਂਦੇ ਰਹਿੰਦੇ ਆ, ਉਹਨਾਂ ਨੂੰ ਕੀ, ਬੱਚਿਆਂ ਨੂੰ ਫੋਨ ਨਹੀਂ ਚਲਾਉਣਾ ਚਾਹੀਦਾ ਨਾ?
ਨਹੀਂ, ਆ ਨਾ ਟੀ ਵੀ 'ਚ ਬਣਨਾ ਚਾਹੀਦਾ, ਨਾ ਫੋਨ 'ਚ ਬਣਨਾ ਚਾਹੀਦਾ।
ਹਾਂ।
ਕੰਮ ਨਾਲ ਤੁਹਾਨੂੰ ਐਨਰਜੀ ਮਿਲੂਗੀ, ਤਾਂ ਕਰਕੇ ਕੰਮ ਕਰੋ।
ਹੂੰ।
ਇਹ ਅਸਲ 'ਚ ਨਾ ਤੁਸੀਂ ਇਹਦੀ I D 'ਤੇ ਵੀ ਜਾ ਕੇ ਦੇਖੋਗੇ ਹੈ ਨਾ, ਇਹ ਹਰ ਇੱਕ ਕੋਈ ਮਜ਼ਾਕ ਹੋਵੇ, ਗੀਤ ਹੋਵੇ, ਕੁਛ ਵੀ ਹੋਵੇ, ਲੱਕੜ ਦੇ ਕੰਮ ਨਾਲ ਨਾ ਜੋੜ ਕੇ ਕੰਟੈਂਟ ਲੈਂਦਾ ਇਹ। ਅਤੇ ਇੱਦਾਂ ਹੀ ਮੈਂ ਸਕੈਚ ਬਣਾਇਆ ਸੀ, ਮੈਨੂੰ ਪੁਰਾਣਾ ਦਿਖਾ ਰਿਹਾ ਸੀ ਸੀ ਐਮ ਸਾਹਿਬ ਨੂੰ, ਮੈਂ ਸਕੈਚ ਬਣਾ ਕੇ ਦਿੱਤਾ ਸੀਗਾ ਅਤੇ ਉਹ ਕਹਿੰਦਾ ਪਾਪਾ ਇਹ ਤਾਂ ਮੈਂ ਵੀ ਬਣਾ ਲੂੰਗਾ।
ਹੂੰ।
ਅਤੇ ਮੈਨੂੰ ਕਹਿੰਦਾ ਪਰ ਪਾਪਾ ਮੈਂ ਲੱਕੜ ਦੀ ਬਣਾਊਂਗਾ। ਪਹਿਲਾਂ ਕਹਿੰਦਾ ਲੱਕੜ ਦੀ, ਫਿਰ ਕਹਿੰਦਾ ਮੈਂ ਮੇਖਾਂ ਨਾਲ ਬਣਾਊਂ। ਮੈਂ ਕਿਹਾ ਲੱਕੜ ਦੀ ਨਹੀਂ ਪੁੱਤ, ਮੈਂ ਕਹਿੰਦਾ ਫਿਰ ਮੇਖ ਨਾਲ ਤਾਂ ਬਣ ਜੂ, ਮੈਂ ਮੇਖ ਨਾਲ ਬਣਾਊਂਗਾ। ਫਿਰ ਮੇਰੇ ਵੀ ਦਿਮਾਗ 'ਚ ਆਇਆ, ਮੈਂ ਕਿਹਾ ਹਾਂ ਯਾਰ ਇੱਕ ਨਵੀਂ ਚੀਜ਼ ਆ, ਨਵੀਂ ਆਈਡੀਆ ਹੈ ਨਾ।
ਹੂੰ।
ਅਤੇ ਮੈਂ ਕਿਹਾ ਹਾਂ ਬੇਟਾ ਬਣਾਓ। ਮੈਂ ਇਹਨੂੰ ਡਰਾ ਡਰਾਇੰਗ ਕਰਕੇ ਦੇ ਤੀ, ਗ੍ਰਾਫਿੰਗ ਕਰਕੇ ਦੇ ਤੀ, ਅਤੇ ਮੈਂ ਇਹਨੂੰ ਇਹਦੇ 'ਤੇ ਛੱਡਤਾ ਵੀ ਮੈਂ ਇਹਨੂੰ ਦੱਸਣਾ ਨਹੀਂ ਕੁਛ, ਆਪੇ ਕਰੇ। ਇਹ ਊਟ ਪਟਾਂਗ ਪਹਿਲਾਂ ਬਥੇਰਾ ਕਰਦਾ ਰਿਹਾ ਅਤੇ ਹਫ਼ਤਾ ਖਰਾਬ ਕੀਤਾ ਇਹਨੇ। ਫਿਰ ਜਦੋਂ ਮੈਂ ਦੇਖਿਆ ਪਿੱਛੇ ਸਿਰਫ ਚਾਰ ਦਿਨ ਬਚ ਗਏ, ਅਤੇ ਮੈਂ ਚਾਹੁੰਦਾ ਸੀਗਾ ਇਹ ਨਾ ਆਪਣੇ ਡਾਕਟਰ ਅੰਬੇਦਕਰ ਜੀ ਦੇ ਹੈ ਨਾ ਵੀ ਆਪਣੇ ਜਨਮਦਿਨ ਤੋਂ ਪਹਿਲਾਂ ਪਹਿਲਾਂ ਇਹ ਤਿਆਰ ਹੋਵੇ ਅਤੇ ਉਹਨਾਂ 'ਚ ਬੜੀ ਖੁਸ਼ੀ ਦੀ ਲਹਿਰ ਹੋਊਗੀ ਇਹਨਾਂ ਨੂੰ ਪਿਆਰ ਕਰਨ ਵਾਲਿਆਂ ਨੂੰ, ਕਿਉਂਕਿ ਇਹਨਾਂ ਨੇ ਵੀ ਬੜਾ ਸਮਾਜ ਦੇ ਲਈ ਬੜਾ ਕੁਛ ਕੀਤਾ ਹੈ ਨਾ, ਸਾਡੀਆਂ ਔਰਤਾਂ ਨੂੰ ਹੱਕ ਦਿਵਾਏ, ਜੋਬ ਨੌਕਰੀਆਂ ਦੇ ਸਭ ਕੁਛ ਹੈ ਨਾ, ਅਤੇ ਇਹਨਾਂ ਨੇ ਸਮਾਜ ਸਮਾਜਿਕ ਦੇ ਵਿੱਚ ਬਰਾਬਰਤਾ ਦਾ ਹੱਕ ਦਿਵਾਇਆ ਹੈ ਨਾ।
ਹੂੰ।
ਅਤੇ ਸੋ ਫਿਰ ਮੈਂ ਇਹਦੀ ਥੋੜ੍ਹੀ ਹੈਲਪ ਕੀਤੀ, ਇਹਨੂੰ ਸਮਝਾਇਆ ਬੇਟਾ ਇਸ ਤਰ੍ਹਾਂ ਕਰਕੇ। ਅਤੇ ਫਿਰ ਤੁਸੀਂ ਅਸੀਂ ਇਹਦੇ 'ਚ ਖਾਸੀਅਤ ਇਹ ਕੀਤੀ ਆ ਕਿ ਇਹਦੇ 'ਚ ਦੁਨੀਆ ਭਰ ਦੀਆਂ ਮੇਖਾਂ, ਪੇਚ ਪੇਚ ਜਿਵੇਂ ਕਿ ਕੁਛ ਐਸੀ ਚੀਜ਼ਾਂ ਪੇਚ ਵੀ ਵਰਤੇ ਆ, ਜਿਵੇਂ ਕਿ ਕਈਆਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਚੌਰਸ ਮੂੰਹ ਵਾਲਾ ਪੇਚ ਵੀ ਹੁੰਦਾ ਸੀਗਾ, ਚੁਗਾਠ ਦੇ ਪਿੱਛੇ ਮਰੂਏ ਲਈ ਲੱਗਦਾ ਸੀ, ਮਰੂਏ ਨਾਲ ਲੱਗਦਾ ਹੁੰਦਾ ਸੀਗਾ, ਉਹ ਪੇਚ ਵੀ ਵਰਤਿਆ, ਠੀਕ ਹੈ। ਪਲੱਸ ਮ ਪੇਚ, ਮਾਈਨਸ ਪੇਚ ਹਾਈਟੈਕ ਦੇ, ਜਿਪਸੀਅਨ ਦੇ, ਠੀਕ ਆ। ਮੇਖਾਂ ਵੀ ਇੱਕ ਸਟੀਲ ਦੀਆਂ ਮੇਖਾਂ ਵੀ ਹੁੰਦੀਆਂ ਜਿਹੜੀਆਂ ਦੀਵਾਰਾਂ 'ਚ ਲੱਗ ਜਾਂਦੀਆਂ ਡਾਇਰੈਕਟ। ਸੋ ਕਹਿਣ ਦਾ ਮਤਲਬ ਇੰਨਾ ਇਹਨਾਂ ਦੇ ਸੁਮੇਲ ਨਾਲ, ਮੇਖਾਂ ਦੇ ਪੇਚਾਂ ਸੁਮੇਲ ਨਾਲ ਇਹ ਤਿਆਰ ਕੀਤੀ ਆ। ਅਤੇ ਮੈਨੂੰ ਆਪਦੇ ਬੱਚੇ 'ਤੇ ਮਾਣ ਆ, ਅਤੇ ਮਾਣ ਵੀ ਕਿਉਂ ਨਾ ਹੋਵੇ। ਮੈਂ ਇਹ ਅਸਲ ਨਾ ਜਦੋਂ ਜਿਸ ਤਰ੍ਹਾਂ ਕਿ ਮੈਂ ਪੁਰਾਣੀ ਇੰਟਰਵਿਊਆਂ 'ਚ ਕਿਹਾ ਸੀਗਾ ਕਿ ਮੈਂ ਵਰਲਡ ਰਿਕਾਰਡ ਕਾਇਮ ਕਰਾਂਗਾ, ਮੈਂ ਨਹੀਂ ਕਰ ਪਾਇਆ। ਮੇਰਾ ਕਈ ਵਾਰੀ ਮਜ਼ਾਕ ਵੀ ਉੜਿਆ ਫਿਲਹਾਲ। ਫਿਰ ਮੈਂ ਕੁਛ ਬਿਮਾਰੀ ਦੇ, ਮੇਰੇ ਨਾਲ ਕੁਛ ਹਾਦਸਾ ਹੋ ਗਿਆ, ਮੈਂ ਬਿਮਾਰ ਹੋ ਗਿਆ, ਉਹਦੇ ਕਰਕੇ ਤਾਂ ਮੈਂ ਬਿਲਕੁਲ ਹੀ ਮੈਂ ਮੈਨੂੰ ਜ਼ਿੰਦਗੀ ਦੀ ਆਸ ਛੱਡੀ ਗਈ। ਫਿਰ ਮੈਂ ਕਿਹਾ ਵੀ ਮੇਰਾ ਬੇਟਾ ਹੋਊਗਾ, ਬੱਚਾ ਹੋਊਗਾ। ਫਿਰ ਉਦੋਂ ਵੀ ਮੇਰਾ ਫਿਲਹਾਲ ਮਜ਼ਾਕ ਉੜਿਆ, ਅਗਲਾ ਕਹਿੰਦਾ ਫਿਲਮੀ ਗੱਲਾਂ ਕਰਦਾ, ਇੱਕ ਆਪਦੇ ਪੱਲਿਓਂ ਝਾੜ ਰਿਹਾ ਗੱਲ ਨੂੰ, ਹੈ ਨਾ, ਵੀ ਇਹ ਕਹਿ ਰਹੇ ਸੀ ਇੱਦਾਂ ਕਰ ਰਿਹਾ, ਹੁਣ ਬੱਚੇ ਦਾ ਨਾਮ ਲਾ ਰਿਹਾ ਵਾ, ਇਹ ਤਾਂ ਕੁਛ ਨਹੀਂ ਹੋਣਾ ਹੈਗਾ। ਬਟ ਤੁਸੀਂ ਦੇਖੋ, ਇੱਕ ਸਾਲ ਦਾ ਸੀ ਜਦੋਂ ਇਹ ਡਰਿਲ ਚਲਾਉਣ ਲੱਗ ਗਿਆ ਸੀਗਾ, ਇਹਦਾ ਵਰਲਡ ਰਿਕਾਰਡ 'ਚ ਨਾਮ ਆ ਗਿਆ ਅਤੇ ਆਉਂਦੇ ਹੀ ਇਹਨੇ ਦੱਸਤਾ ਵੀ ਵਾਕਈ ਪੀ ਐਚ ਡੀ ਕਾਰਪੈਂਟਰ ਦਾ ਅਪਡੇਟ ਵਰਜਨ ਆ ਗਿਆ ਦੁਨੀਆ 'ਤੇ।
ਆ ਗਿਆ ਵਾ ਦੁਨੀਆ 'ਚ।
ਅਤੇ ਹੁਣ ਤੁਸੀਂ ਦੇਖੋ ਵੀ ਇਹਨੇ ਇੱਕ ਮਹੀਨੇ, ਹੁਣ ਜੀ ਇਹਦੀ ਪੰਜ ਫਾਈਵ ਸਾਲ, ਫਾਈਵ ਈਅਰ ਹੋ ਗਏ ਜੀ।
ਇਹਦੀ ਹੁਣ ਕਿੰਨੀ ਉਮਰ ਹੈਗੀ ਹੈ ਜੀ? ਨਹੀਂ, ਦੇਖਿਆ ਹੁਣ ਬੱਚੇ ਇਸ ਉਮਰ ਦੇ ਵਿੱਚ ਖੇਲਣ ਨੂੰ ਖੇਡਦੇ ਨੇ, ਇਹ ਤਾਂ ਹੈਲਪ ਵੀ ਕਰਾਉਂਦਾ ਪੂਰੀ ਕੰਮ ਤੁਹਾਡੇ ਕੰਮ ਦੇ ਵਿੱਚ?
ਹਾਂਜੀ, ਤੁਸੀਂ ਇਹਦੀ I D 'ਤੇ ਜਾ ਕੇ ਤਾਂ ਦੇਖੋ, ਇਹ ਸਾਰਾ ਕੰਮ ਕਰਦਾ, ਟੋਟਲੀ ਕੰਮ ਕਰਦਾ। ਮੈਨੂੰ ਇਹਦਾ ਉਦੋਂ ਪਤਾ ਲੱਗਿਆ ਵੀ ਇਹ ਸਾਰਾ ਕੰਮ ਕਰ ਲੈਂਦਾ ਵਾ। ਮੈਂ ਬਿਮਾਰ ਸੀਗਾ ਅਤੇ ਕਈਆਂ ਨਾਲ ਸਾਡੀ ਕਮਿਟਮੈਂਟ ਹੋਈ ਹੁੰਦੀ ਆ ਵੀ ਕੰਮ ਇਹ ਟਾਈਮ 'ਤੇ ਦੇਣਾ, ਉਹਨਾਂ ਦੀ ਮੈਰਿਜ ਸੀਗੀ। ਮੇਰੇ ਬੱਚੇ ਨੇ, ਤੁਸੀਂ ਯਕੀਨ ਮੰਨੋਗੇ, ਮੇਰੇ ਬੱਚੇ ਨੇ ਇੱਕ ਕਾਰੀਗਰ ਜਿੰਨਾ ਮੇਰਾ ਸਾਥ ਦਿੱਤਾ। ਮੈਂ ਬਿਮਾਰ ਬੈਠਾ, ਕਹਿੰਦਾ ਪਾਪਾ ਤੁਸੀਂ ਇੱਥੇ ਬੈਠੇ ਰਹੋ। ਕਿਚਨ ਦੇ ਡੱਡੂ, ਕਬਜੇ, ਟੈਲੀਆਂ ਟੂਲੀਆਂ ਸਭ ਲਾਈਆਂ, ਸਭ ਬਰਾਬਰ ਮੇਰੇ ਕੰਮ ਕਰਦਾ।
ਕਿਸ ਉਮਰ ਦੇ ਵਿੱਚ?
ਸਰ ਉਦੋਂ ਇਹ ਤਿੰਨ ਸਾਲ ਦਾ ਸੀਗਾ।
ਤਿੰਨ ਸਾਲ ਦੀ ਉਮਰ 'ਚ ਸਾਰਾ ਸਾਰਾ ਕੰਮ ਮਿਸਤਰੀ ਵਾਲਾ ਕਰ ਲੈਂਦਾ ਸੀ।
ਹਾਂਜੀ ਸਰ, ਇਹਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਮੈਂ ਪੁਰਾਣੀ ਵੀਡੀਓ ਪਾਈ ਨਹੀਂ।
ਇਹ ਕੀ ਇਹ ਕੀ ਗੋਡ ਗਿਫਟ ਹੈ ਇਹ?
ਨਹੀਂ ਸਰ, ਐਕਚੁਅਲ ਨਾ ਸਾਨੂੰ ਵੀ ਦੁੱਖ ਹੁੰਦਾ ਵਾ, ਹੈ ਨਾ, ਇੱਕ ਕੋਚ ਨੂੰ, ਇੱਕ ਫਾਦਰ ਨੂੰ ਦੁੱਖ ਹੁੰਦਾ ਇਸ ਗੱਲ ਦਾ, ਜਦੋਂ ਬੰਦਾ ਇੰਨੀ ਗੱਲ ਕਹਿ ਕੇ ਸਾਰ ਦਿੰਦਾ ਵੀ ਹਾਂ ਇਹ ਬੱਚਾ ਚਲੋ ਕਰਾਮਾਤੀ ਬੱਚਾ ਵਾ ਜਾਂ ਰੱਬ ਨੇ ਗੋਡ, ਪਰ ਨਹੀਂ, ਉਹਦੇ ਪਿਓ ਤੇ ਉਹਦੇ ਕੋਚ ਤੋਂ ਪੁੱਛ ਕੇ ਦੇਖੋ ਉਹਨੇ ਉਹਦੇ ਲਈ ਕੀ ਕੁਛ ਕੀਤਾ ਹੁੰਦਾ ਵਾ।
ਹੂੰ।
ਠੀਕ ਆ, ਮੈਂ ਮੈਂ ਵੀ ਦੇਖੋ, ਮੈਂ ਵੀ ਇੱਕ ਬਾਪ ਆ, ਮੈਂ ਫਿਰ ਵੀ ਇੱਕ ਜੋਖਮ ਸਹਿ ਰਿਹਾ ਵਾਂ ਵੀ ਬੱਚੇ ਦੇ। ਹਰ ਕੋਈ ਮਿਸਤਰੀ ਵੈਸੇ ਆਪਦੇ ਬੱਚੇ 'ਤੇ ਇੱਦਾਂ ਕੰਮ ਕਰਾ ਸਕਦਾ, ਸਿਖਾ ਸਕਦਾ, ਪਰ ਅਗਲਾ ਡਰਦਾ ਵੀ ਬੱਚੇ ਦੇ ਕੋਈ ਕੱਟ ਨਾ ਲੱਗ ਜਾਵੇ, ਸੱਟ ਨਾ।
ਸੱਟ ਨਾ ਲੱਗ ਜਾਵੇ, ਸੱਟ ਨਾ।
ਪਰ ਮੈਂ ਇਹ ਚੀਜ਼ ਨੂੰ ਆਪਣੇ ਗੁਰੂਆਂ ਵੱਲ ਦੇਖ ਕੇ, ਸਾਡੇ ਗੁਰੂ ਨੇ ਚਾਰੇ ਪੁੱਤ ਵਾਰਤੇ ਸੀ ਕੌਮ ਲਈ, ਹੈ ਨਾ, ਅਸੀਂ ਉਹਨਾਂ ਨੂੰ ਦੇਖ ਕੇ ਹੌਸਲਾ ਲੈਂਦੇ ਹੋਏ ਮੈਂ ਇਹ ਬੱਚੇ ਨੂੰ ਇਹ ਲਾਈਨ 'ਚ ਲੈ ਕੇ ਆਇਆ ਵਾਂ ਵੀ ਕਿ ਚਲੋ ਮਾੜੇ ਮੋਟੇ ਜੋਖਮ ਤਾਂ ਅਸੀਂ ਸਹੀ ਸਕਦੇ ਹਾਂ, ਜਦੋਂ ਗੁਰੂਆਂ ਨੇ ਤਾਂ ਆਪਣੇ ਪਾ ਚਾਰ ਪੁੱਤ ਵਾਰਤੇ ਸੀ ਨਾ।
ਹੁਣ
ਅਤੇ ਅਸੀਂ ਇਹ ਮੈਂ ਕਰ ਇਹ ਕਾਰਪੈਂਟਰੀ ਨੂੰ, ਟੈਕਨੀਕੀ ਸਿੱਖਿਆ ਨੂੰ ਰੀਪ੍ਰਜੈਂਟ ਕਰਨ ਲਈ ਇਹ ਬੱਚੇ ਨੂੰ ਅੱਗੇ ਲੈ ਕੇ ਆ ਰਿਹਾ ਵਾਂ। ਤਾਂ
ਕਿੰਨੀ ਹੁਣ ਅੱਗੇ ਕੀ ਪਲਾਨ ਹੈਗਾ, ਅੱਗੇ ਫਿਊਚਰ 'ਚ ਕੀ ਬਣਾਉਣਾ?
ਅੱਗੇ ਸਰ ਮੇਰਾ ਪਲੈਨ ਇਹੀ ਆ ਵੀ ਮੈਂ ਅੱਗੇ ਜਾ ਕੇ ਹੋਰ ਮੈਂ ਇਹ ਚੀਜ਼ ਨੂੰ ਬੜਾਵਾ ਦੇਣਾ ਚਾਹੁੰਦਾ, ਜਿਵੇਂ ਕਿ ਮੋਦੀ ਜੀ ਵੱਲੋਂ ਪਹਿਲਾਂ ਮੇਕ ਇਨ ਇੰਡੀਆ ਮਿਸ਼ਨ ਦੇ ਵਿੱਚ, ਹੈ ਨਾ, ਮੈਨੂੰ ਤਕਨੀਕੀ ਸਿੱਖਿਆ ਮੰਤਰੀ ਅਨਮੋ ਮਦਨ ਮੋ ਮੋਹਨ ਮਿੱਤਲ ਜੀ ਵੱਲੋਂ ਵੀ, ਹੈ ਨਾ, ਮੈਨੂੰ ਬ੍ਰਾਂਡ ਅੰਬੈਸਡਰ ਬਣਾਉਣ ਦਾ ਮ ਮਾਣ ਬਖਸ਼ਿਆ ਗਿਆ ਸੀ ਅਤੇ ਮੈਂ I T I 'ਚ ਟ੍ਰੇਨਿੰਗ ਕੀਤੀ ਸੀ।
ਨੀਤੀ ਆਯੋਗ।
ਇਸ ਤਰ੍ਹਾਂ ਹੀ ਹੁਣ ਇਹ ਮੇਰਾ ਬੱਚਾ ਤੁਸੀਂ ਦੇਖੋਗੇ ਥੋੜ੍ਹੇ ਸਮੇਂ ਤੱਕ ਇੱਕ ਇੰਸਟਰਕਟਰ ਦੇ ਬਰਾਬਰ ਦੀ ਟੀਚਿੰਗ ਦੇਗਾ ਲੋਕਾਂ ਨੂੰ, ਬੱਚਿਆਂ ਨੂੰ, ਸਿਖਿਆਰਥੀਆਂ ਨੂੰ।
ਇਹ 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 ਦੱਸਦਾ ਸੀਗਾ ਜਿਹੜੇ ਤੁਹਾਡੇ ਨਾਲ ਜਿਹੜੇ ਕੰਮ ਕਰਨ ਵਾਲੇ, ਉਹਨਾਂ ਨੂੰ ਵੀ ਦੱਸਦਾ ਸੀ ਕਿ ਇੱਦਾਂ ਕਰੋ, ਇੱਦਾਂ ਕਰੋ?
ਹਾਂਜੀ ਹਾਂਜੀ, ਜਿਵੇਂ ਫਰੈਸ਼ਰ ਹੁੰਦੇ ਨੇ ਕਈ, ਫਰੈਸ਼ਰਾਂ ਨੂੰ ਤਾਂ ਕਈ ਵਾਰ ਇਹ ਨਹੀਂ ਪਤਾ ਹੁੰਦਾ ਵੀ ਗ੍ਰੈਂਡਰ ਕਿਹੜਾ, ਕਟਰ ਕਿਹੜਾ।
ਹਾਂ।
ਇਹ ਉਹਨਾਂ ਨੂੰ ਦੱਸਦਾ, ਉਹਦੀ ਇੰਪੋਰਟੈਂਸ ਦੱਸਦਾ ਵਾ, ਜਿਸ ਤਰ੍ਹਾਂ ਵਰਕਿੰਗ ਦੱਸਦਾ। ਇਸੇ ਕਰਕੇ ਤਾਂ ਗੂਗਲ ਕਾਰਪੈਂਟਰ ਨਾਮ ਆਇਆ ਵਾ।
ਹਾਂ।
ਇਹ ਹਰ ਅਲਫਾਬੈਟ ਦੇ ਨਾਮ 'ਤੇ ਟੂਲਾਂ ਦੇ ਨਾਮ ਜਾਣਦਾ ਵਾ, ਫਿਰ ਉਹਦੀ ਵਰਕਿੰਗ ਕਰਕੇ ਦਿਖਾਉਂਦਾ, ਫਿਰ ਉਹਦੀ ਇੰਪੋਰਟੈਂਸ ਦੱਸਦਾ ਵਾ, ਸਭ ਕੁਛ ਕਰਨਾ ਜਾਣਦਾ ਜੀ।
ਹੂੰ।